ਦੇਸ਼ ਦੇ ਕੈਬਨਿਟ ਮੰਤਰੀ ਨੇ ਜਿਹੜੇ ਭਾਰਤ ਦੇ ਨਿਤਿਨ ਗਡਕਰੀ ਵੱਲੋਂ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਗਈ ਆ।
ਹਿੰਦੁਸਤਾਨ ਦਾ ਵਜ਼ੀਰ ਨੇ ਇੱਕ ਇਹ ਧਮਕੀ ਦਿੱਤੀ ਹੈ ਕਿ ਅਸੀਂ ਜਿਹੜੇ NH ਦੇ ਜਿਹੜੇ ਚੱਲ ਰਹੇ ਨੇ ਪ੍ਰੋਜੈਕਟ, ਅਸੀਂ ਉਹਨਾਂ ਨੂੰ ਬੰਦ ਕਰ ਦਾਂਗੇ ਜੇ ਇਹੀ ਹਾਲਾਤ ਰਹੇ। ਥਾਣਿਆਂ ਦੇ ਵਿੱਚ ਇੱਕ ਮੁਨਸ਼ੀ, ਇੱਕ SHO, ਇੱਕ ਸੰਤਰੀ ਪਹਿਰੇ ਤੇ ਜਿਹੜਾ ਬੰਦਾ ਖੜਾ, ਬਾਕੀ ਉੱਥੇ ਕੋਈ ਮੁਲਾਜ਼ਮ ਨਹੀਂ। ਬੰਦੇ ਮਾਰੇ ਜਾ ਰਹੇ, ਗੈਂਗਸਟਰ ਦੀਆਂ ਜਿਹੜੀਆਂ ਇੰਨੀਆਂ ਵਾਰਦਾਤਾਂ ਵੱਧ ਗਈਆਂ, ਪੰਜਾਬ ਦੇ ਵਿੱਚ ਕੋਈ ਬੰਦਾ ਅੱਜ ਦੀ ਘੜੀ ਸੇਫ ਨਹੀਂ ਹੈ ਮਾਨ ਸਾਹਿਬ।
ਪੁਲਿਸ ਮੁਲਾਜ਼ਮ ਕਿਉਂ ਨਹੀਂ ਮੁੱਖ ਮੰਤਰੀ ਦਾ ਰੋਜ਼ ਨਿਯੁਕਤੀ ਪੱਤਰ ਦੇ ਰਹੇ ਨੇ?
ਉਹ ਕਾਗਜ਼ਾਂ ਦੇ ਵਿੱਚ ਹੀ ਆ ਮਾਨ ਸਾਹਿਬ। ਮੁਲਾਜ਼ਮਾਂ ਨੂੰ ਜੇ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਹੋਵੇ, ਉਹਨਾਂ ਨੂੰ ਪਤਾ ਹੋਵੇ ਵੀ ਸਾਡੇ ਜਿਹੜੇ ਉੱਪਰ ਬੈਠੇ ਨੇ ਸਾਡੀ ਗੱਲ ਸੁਣਨਗੇ, ਤਾਂ ਮੈਂ ਸਮਝਦਾ ਕਿਵੇਂ ਲਾਅ ਐਂਡ ਆਰਡਰ ਕਿਵੇਂ ਖਰਾਬ ਹੋ ਜਾਊਗਾ।
ਚਾਹੇ ਵੱਡੇ ਆਫੀਸਰ ਨੇ ਚਾਹੇ ਛੋਟੇ ਆਫੀਸਰ ਨੇ, ਜਿਹਨੇ 2-2 ਸਾਲ ਹਾਲੇ ਸਰਵਿਸ ਤੇ ਰਹੇ ਨੇ, ਪਹਿਲਾਂ ਹੀ ਜਬਰੀ ਰਿਟਾਇਰਮੈਂਟਾਂ ਲੈ ਰਹੇ ਨੇ।
ਉਹ ਕਹਿੰਦੇ ਨੇ ਕੋਈ ਨਾ ਕੋਈ ਗਲਤ ਕੰਮ ਕਰਾ ਰਹੇ ਨੇ, ਕੋਈ ਨੌਕਰੀ ਨਹੀਂ, ਉਹ ਤਨਖਾਹਾਂ ਤੋਂ ਰੋ ਰਹੇ ਨੇ। ਬਿਜਲੀ ਬੋਰਡ ਦਾ ਬੁਰਾ ਹਾਲ ਆ, ਪਿੱਛੇ ਮੀਂਹ ਪੈ ਗਏ ਪਿਛਲੀ ਵਾਰ, ਅਸੀਂ ਬਿਜਲੀ ਬਹੁਤ ਦੇਤੀ, ਹੁਣ ਲੋਕ ਧਰਨੇ ਲਾ ਰਹੇ ਨੇ।
ਪਿਛਲੇ ਦਿਨ ਕਰਜ਼ਾ ਹੀ ਬਹੁਤ ਚੁੱਕਿਆ ਸਰਕਾਰ ਨੇ ਫਿਰ।
ਸਰਕਾਰ ਨੇ ਕਰਜ਼ਾ ਲੈ ਲਿਆ, ਪਤਾ ਇਹ ਨਹੀਂ ਸਾਨੂੰ ਪਤਾ ਲੱਗਦਾ ਵੀ ਲੱਗ ਕਿੱਥੇ ਰਿਹਾ।
ਦਿੱਲੀ ਦੇ ਜਿਹੜੇ ਸਿੱਖਿਆ ਮੰਤਰੀ ਨੇ ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਮਿਲੀ ਆ, ਕਹਿੰਦੇ ਪੰਜਾਬ ਦੇ ਆਗੂ ਬੜੇ ਖੁਸ਼ ਨੇ।
18 ਮਹੀਨਿਆਂ ਬਾਅਦ ਜ਼ਮਾਨਤ ਹੋਈ ਆ। CM ਸਾਹਿਬ ਉੱਥੇ ਦਿੱਲੀ ਦੇ ਕੇਜਰੀਵਾਲ ਸਾਹਿਬ ਉਹ ਹਜੇ ਅੰਦਰ ਬੈਠੇ ਨੇ, ਕਾਹਦੀਆਂ ਖੁਸ਼ੀਆਂ ਮਨਾਉਂਦੇ ਨੇ?
ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ ਪਟਿਆਲਾ ਤੋਂ mahantharwindersinghkhanaura ਤੇ ਸਾਬਕਾ ਚੇਅਰਮੈਨ ਨੇ ਜਲ ਸਰੋਤ ਵਿਭਾਗ ਪੰਜਾਬ ਦੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਪੰਜਾਬ ਦੀ ਕਾਨੂੰਨ ਅਵਸਥਾ ਤੇ। ਪੰਜਾਬ ਦੀ ਕਾਨੂੰਨ ਅਵਸਥਾ ਜਿਹੜੀ ਉਹ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਜਿੱਥੋਂ ਕਿ ਕੇਂਦਰੀ ਮੰਤਰੀ ਨਿਤਿਨ ਗਡਕਰੀ ਵੱਲੋਂ ਵੀ ਇੱਕ ਪੱਤਰ ਲਿਖਿਆ ਗਿਆ ਪੰਜਾਬ ਦੇ ਮੁੱਖ ਮੰਤਰੀ ਨੂੰ, ਨਹੀਂ ਤਾਂ ਸੁਧਾਰ ਕਰ ਲਓ, ਨਹੀਂ ਇਹ ਫੰਡਾਂ ਤੇ ਕਟੌਤੀ ਹੈ ਜਿਹੜੀ ਕੀਤੀ ਜਾਵੇਗੀ। ਇਸ ਵਿਸ਼ੇ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। ਖਨੌੜਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਚੈਨਲ ਤੇ।
ਕਿਸ ਤਰ੍ਹਾਂ ਦੇਖਦੇ ਹੋ ਦੇਸ਼ ਦੇ ਕੈਬਨਿਟ ਮੰਤਰੀ ਨੇ ਜਿਹੜੇ ਭਾਰਤ ਦੇ ਨਿਤਿਨ ਗਡਕਰੀ ਵੱਲੋਂ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਗਈ ਆ, ਚਿੱਠੀ ਦੇ ਵਿੱਚ ਲਿਖਿਆ ਗਿਆ ਵੀ ਇਹ ਫੰਡਾਂ ਤੇ ਕਟੌਤੀ ਕੀਤੀ ਜਾਊਗੀ, ਜਿਹੜੀ ਕਾਨੂੰਨ ਵਿਵਸਥਾ ਪੰਜਾਬ ਦੀ ਵਿਗੜਦੀ ਜਾ ਰਹੀ ਆ।
ਦੇਖੋ, ਗੱਲ ਇਹ ਆ ਵੀ ਇਹ ਬਹੁਤ ਹੀ ਦੁਖਦਾਈ ਗੱਲ ਆ ਜਿਹੜੀ ਗਡਕਰੀ ਸਾਹਿਬ ਨੇ ਇਹ ਲੈਟਰ ਕੱਢੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ। ਇਹ ਮੈਂ ਸਮਝਦਾ, ਜਿੰਨੀ ਮੈਂ ਆਪਣੀ ਸੋਚ ਰੱਖਦਾ ਕਿ ਸਾਹਿਬ ਭਗਵੰਤ ਸਿੰਘ ਮਾਨ ਨੂੰ, ਮੁੱਖ ਮੰਤਰੀ ਪੰਜਾਬ ਨੂੰ ਇਹਦੇ ਵਾਸਤੇ ਬਹੁਤ ਹੀ ਸੀਰੀਅਸ ਹੋ ਕੇ ਸੋਚਣ ਦੀ ਜ਼ਰੂਰਤ ਆ। ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਆ ਉਹ ਬਿਲਕੁਲ ਇਹ 'ਚ ਕੋਈ ਦੋ ਰਾਹਾਂ ਨਹੀਂ, ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕਿਆ। ਹਿੰਦੁਸਤਾਨ ਦਾ ਵਜ਼ੀਰ ਨੇ ਇੱਕ ਇਹ ਧਮਕੀ ਦਿੱਤੀ ਹੈ ਕਿ ਅਸੀਂ ਜਿਹੜੇ NH ਦੇ ਜਿਹੜੇ ਚੱਲ ਰਹੇ ਨੇ ਪ੍ਰੋਜੈਕਟ, ਅਸੀਂ ਉਹਨਾਂ ਨੂੰ ਬੰਦ ਕਰ ਦਾਂਗੇ ਜੇ ਇਹੀ ਹਾਲਾਤ ਰਹੇ। ਜੇ ਅਗਰ ਕਿਤੇ ਬਾਈ ਚਾਂਸ ਨੈਸ਼ਨਲ ਹਾਈਵੇ ਦੇ ਜਿਹੜੇ ਪ੍ਰੋਜੈਕਟ ਇੱਥੇ ਪੰਜਾਬ ਚੱਲ ਰਹੇ ਨੇ, ਚਾਹੇ ਜੰਮੂ ਕਟੜਾ, ਉਹਦੇ ਨਾਲ ਬਹੁਤ ਵੱਡਾ ਜਿਹੜਾ
ਪੰਜਾਬ ਨੂੰ ਘਾਟਾ ਪਊ,
ਘਾਟਾ ਪਊ ਤੇ ਨੁਕਸਾਨ ਹੋਊ। ਇਸ ਵੱਲ ਮਾਨ ਸਾਹਿਬ ਨੂੰ ਬਹੁਤ ਹੀ ਸੀਰੀਅਸ ਹੋ ਕੇ ਸੋਚਣਾ ਚਾਹੀਦਾ। ਤੁਸੀਂ ਥਾਣਿਆਂ ਦੀ ਆਪਾਂ ਗੱਲ ਕਰਦੇ ਹਾਂ ਮਾਨ ਸਾਹਿਬ, ਥਾਣਿਆਂ ਦੇ ਵਿੱਚ ਇੱਕ ਮੁਨਸ਼ੀ, ਇੱਕ SHO, ਇੱਕ ਸੰਤਰੀ ਪਹਿਰੇ ਤੇ ਜਿਹੜਾ ਬੰਦਾ ਖੜਾ, ਬਾਕੀ ਉੱਥੇ ਕੋਈ ਮੁਲਾਜ਼ਮ ਨਹੀਂ। ਤੁਸੀਂ ਇੱਕ ਹਲਕੇ ਇੱਕ ਥਾਣੇ ਦੇ ਵਿੱਚ ਜਿਹੜੇ ਘੱਟੋ ਘੱਟ 80 ਤੋਂ ਉੱਪਰ ਵਿਲੇਜ, 85, ਕਿਤੇ 100 ਵੀ ਆ, ਵਿੱਚ ਕਸਬੇ ਵੀ ਆਉਂਦੇ ਨੇ, ਸ਼ਹਿਰ ਵੀ ਆ ਜਾਂਦੇ ਨੇ, ਉੱਥੇ ਜਿਹੜੇ SHO ਨੇ ਉਹਨਾਂ ਨੂੰ ਕੰਮ ਕਰਨਾ ਬਹੁਤ ਹੀ ਔਖਾ ਹੋਇਆ ਪਿਆ। ਅੱਜ ਸਰਕਾਰ ਦੀ ਦਖਲਬਾਜ਼ੀ ਇੰਨੀ ਆ ਜਿਹਦੀ ਤੁਸੀਂ ਗੱਲ ਕਰ ਲਈ ਉਨੀ ਥੋੜ੍ਹੀ ਆ। ਪੰਜਾਬ ਦਾ ਲਾਅ ਐਂਡ ਆਰਡਰ ਬਿਲਕੁਲ ਖਰਾਬ, ਦਿਨ ਦਿਹਾੜੇ ਲੁੱਟਾਂ ਖੋਹਾਂ, ਜਿਹੜੀਆਂ ਡਕੈਤੀਆਂ ਹੋ ਰਹੀਆਂ ਨੇ, ਤੁਸੀਂ ਜ਼ਮੀਨਾਂ 'ਤੇ ਕਬਜ਼ੇ ਹੋ ਰਹੇ ਨੇ, ਗੋਲੀਆਂ ਮਾਰ ਕੇ ਦਿਨ ਦਿਹਾੜੇ ਬੰਦੇ ਮਾਰੇ ਜਾ ਰਹੇ, ਗੈਂਗਸਟਰ ਦੀਆਂ ਜਿਹੜੀਆਂ ਇੰਨੀਆਂ ਵਾਰਦਾਤਾਂ ਵੱਧ ਗਈਆਂ। ਪੰਜਾਬ ਦੇ ਵਿੱਚ ਕੋਈ ਬੰਦਾ ਅੱਜ ਦੀ ਘੜੀ ਸੇਫ ਨਹੀਂ ਹੈ ਮਾਨ ਸਾਹਿਬ।
ਖਨੌੜਾ ਸਾਹਿਬ, ਜਿਹੜੀ ਤੁਸੀਂ ਥਾਣੇ ਦੀ ਗੱਲ ਕੀਤੀ ਆ, ਥਾਣੇ ਆਬਾਦੀ ਹੈ, ਚਾਹੇ ਸ਼ਹਿਰ ਦਾ ਥਾਣਾ ਲਾ ਲਈਏ, ਚਾਹੇ ਪੇਂਡੂ ਖੇਤ ਦਿਹਾਤੀ ਦਾ ਥਾਣਾ ਲਾ ਲਈਏ, ਪੁਲਿਸ ਮੁਲਾਜ਼ਮ ਕਿਉਂ ਨਹੀਂ ਮੁੱਖ ਮੰਤਰੀ ਦਾ ਰੋਜ਼ ਨਿਯੁਕਤੀ ਪੱਤਰ ਦੇ ਰਹੇ ਨੇ?
ਉਹ ਕਾਗਜ਼ਾਂ ਦੇ ਵਿੱਚ ਹੀ ਆ ਮਾਨ ਸਾਹਿਬ। 12,000 ਤੋਂ ਉੱਪਰ ਜਿਹੜਾ ਸਾਡਾ ਪਿੰਡ ਆ, ਤੇ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨੇ ਕੁ ਥਾਣਿਆਂ ਵਿੱਚ ਮੁਲਾਜ਼ਮ ਨੇ। ਜੇ ਆਪਾਂ ਗੱਲ ਕਰਦੇ ਆ ਇਹਨਾਂ ਦਾ ਲਾਣਾ ਬਾਣਾ ਤਾਂ ਜਿਹੜਾ ਆਪ ਹੀ ਤੁਰਿਆ ਫਿਰਦਾ, ਉਹਦੇ ਨਾਲ ਹੀ ਫੋਰਸਸ ਦੀਆਂ ਇੰਨੀਆਂ ਡਿਊਟੀਆਂ ਨੇ, ਉਹ ਰੋਜ਼ ਕਦੇ ਕਿਤੇ ਨਾ ਕਿਤੇ। ਤੇ ਮੁੱਖ ਮੰਤਰੀ ਸਾਹਿਬ ਪੰਜਾਬ ਵੱਲ ਤਾਂ ਜੇ ਆਪਾਂ ਲਈਏ ਧਿਆਨ ਹੀ ਨਹੀਂ ਦੇ ਰਹੇ ਕਿ ਇਹ ਤਾਂ ਆਊਟ ਆਫ ਸਟੇਟਾਂ ਦੇ ਵਿੱਚ ਜਹਾਜ਼ ਲੈ ਕੇ ਬਾਹਰ ਪ੍ਰਚਾਰ ਕਰਦੇ ਫਿਰਦੇ ਨੇ, ਪੰਜਾਬ ਤਾਂ ਅੱਜ ਲਾਵਾਰਸ। ਤੁਸੀਂ ਥਾਣਿਆਂ ਦੇ ਵਿੱਚ ਤੁਸੀਂ ਪ੍ਰੈਕਟੀਕਲੀ, ਮੈਂ ਨਹੀਂ ਹੈ ਵੀ ਮੈਂ ਕਾਂਗਰਸ ਦਾ ਜ਼ਿਲ੍ਹੇ ਦਾ ਪ੍ਰਧਾਨ ਮੈਂ ਤਾਂ ਗੱਲ ਕਰ, ਤੁਸੀਂ ਪ੍ਰੈਕਟੀਕਲੀ ਦੇਖੋ, ਤੁਸੀਂ ਬਾਕੀ ਆਮ ਬੰਦੇ ਛੱਡੋ, ਮੈਂ ਵੀ ਆਪਣੇ ਆਪ ਨੂੰ ਅੱਜ ਸੇਫ ਨਹੀਂ ਸਮਝ ਰਿਹਾ ਕਿ ਵੀ ਮੈਂ ਵੀ ਸੇਫ ਹਾਂ। ਕੋਈ ਵੀ ਬੰਦਾ ਕਿਸੇ ਟਾਈਮ ਵੀ ਬੰਦਾ ਗਲ ਪੈ ਸਕਦਾ, ਤੇ ਲੋਕਾਂ ਦੇ ਵਿੱਚ ਜਿਹੜਾ ਪੁਲਿਸ ਦਾ ਡਰ ਭੈ ਸੀ, ਅੱਜ ਤੋਂ ਮਾਨ ਸਾਹਿਬ ਪਹਿਲਾਂ ਪੁਲਿਸ ਦਾ ਬਹੁਤ ਹੀ ਜ਼ਿਆਦਾ ਲਾਅ ਐਂਡ ਆਰਡਰ ਜਿਹੜਾ ਕੰਟਰੋਲ 'ਚ ਸੀ, ਤੇ ਮੁਲਾਜ਼ਮ ਜਾਂਦੇ ਸੀ ਤੇ ਮੁਲਾਜ਼ਮ ਦੀ ਜਾਂਦੇ ਸੀ ਲੋਕ ਗੱਲ ਸੁਣਦੇ ਸੀ। ਅੱਜ ਤਾਂ ਮੁਲਾਜ਼ਮਾਂ ਦੇ ਲੋਕ ਗਲ ਪੈ ਰਹੇ ਨੇ।
ਇਹ ਕਿਉਂ ਹੋ ਰਿਹਾ ਖਨੌੜਾ ਸਾਹਿਬ? ਕਿਉਂ ਇਹ ਪੁਲਿਸ ਡਿਪਾਰਟਮੈਂਟ ਦੀ ਇੰਨੀ ਦੁਰਦਸ਼ਾ ਕਿਉਂ ਹੋ ਰਹੀ ਹੈ ਸਰਕਾਰ ਦੇ ਵਿੱਚ?
ਇਹ ਇਸ ਕਰਕੇ ਹੋ ਰਹੀ ਆ, ਇਹਨਾਂ ਦੀ ਸਰਕਾਰ ਦੀ ਗ੍ਰਿਪ ਨਹੀਂ, ਮਾਨ ਸਾਹਿਬ ਦੀ ਆਪਣੀ ਗ੍ਰਿਪ ਨਹੀਂ ਹੈ। ਜਿਹੜਾ ਦੇਖੋ ਜਿਹੜੀ ਸਰਕਾਰ ਆ ਉਹ ਨੀਤੀਆਂ ਬਣਾਉਂਦੀ ਆ, ਤੇ ਜਿਹੜੇ ਅਫਸਰ ਨੇ, ਅਫਸਰ ਸਾਹਿਬਾਨ ਨੇ, ਚਾਹੇ ਉਹ ਆਈਏਐਸ ਨੇ ਚਾਹੇ ਆਈਪੀਐਸ ਨੇ, ਉਹਨਾਂ ਨੇ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ ਉਹਨਾਂ ਨੂੰ ਲਾਗੂ ਕਰਨਾ, ਉਹ ਲੋਕਾਂ ਦੇ ਵਿੱਚ ਲੈ ਕੇ ਜਾਣਾ। ਅੱਜ ਜਿਹੜੇ ਮੁਲਾਜ਼ਮ ਨੇ ਉਹ ਆਪਣੇ ਆਪ ਨੂੰ ਬਿਲਕੁਲ ਮੈਂ ਸਮਝਦਾ ਉਹ ਵੀ ਸੇਫ ਨਹੀਂ ਸਮਝਦੇ, ਕਿਉਂਕਿ ਉਹਨਾਂ ਦੀ ਪਿੱਠ ਦੇ ਉੱਤੇ ਕੋਈ ਨਹੀਂ, ਉਹਨਾਂ ਦੀ ਪਿੱਠ ਦੇ ਉੱਤੇ ਵੀ ਅੱਜ ਕੋਈ ਨਹੀਂ ਹੈਗਾ।
ਕੋਈ ਨਹੀਂ,
ਮੁਲਾਜ਼ਮਾਂ ਨੂੰ ਜੇ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਹੋਵੇ, ਉਹਨਾਂ ਨੂੰ ਪਤਾ ਹੋਵੇ ਵੀ ਸਾਡੇ ਜਿਹੜੇ ਉੱਪਰ ਬੈਠੇ ਨੇ ਸਾਡੀ ਗੱਲ ਸੁਣਨਗੇ, ਤਾਂ ਮੈਂ ਸਮਝਦਾ ਕਿਵੇਂ ਲਾਅ ਐਂਡ ਆਰਡਰ ਕਿਵੇਂ ਖਰਾਬ ਹੋ ਜਾਊਗਾ। ਅੱਜ ਤਾਂ ਤੁਸੀਂ ਦੇਖੋ, ਤੁਸੀਂ ਟੀਵੀ ਜਦੋਂ ਤੁਸੀਂ ਔਨ ਕਰੋ ਨਿਊਜ਼ ਚੈਨਲ, ਉਹਦੇ ਵਿੱਚ ਵਾਰਦਾਤ ਤੇ ਵਾਰਦਾਤਾਂ, ਵਾਰਦਾਤਾਂ ਤੇ ਵਾਰਦਾਤਾਂ। ਮੁਲਾਜ਼ਮ ਵੀ ਜਿਹੜੇ ਖੁੱਲ੍ਹ ਕੇ ਕੰਮ ਨਹੀਂ ਕਰ ਰਹੇ। ਇਹਦਾ ਕਾਰਨ ਇੱਕ ਹੈ ਵੀ ਸਰਕਾਰ ਦੇ ਜਿਹੜੀ ਆਪਣੀ ਗ੍ਰਿਪ ਆ ਐਡਮਿਨਿਸਟ੍ਰੇਸ਼ਨ ਤੇ, ਉਹ ਮਾਨ ਸਾਹਿਬ ਦੀ ਬਹੁਤ ਹੀ ਢਿੱਲੀ ਪੈ ਚੁੱਕੀ ਆ। ਅਫਸਰਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕਿੱਧਰ ਨੂੰ ਜਾਈਏ। ਮੈਨੂੰ ਤਾਂ ਇਹ ਲੱਗਦਾ ਵੀ ਉਹਨਾਂ ਦਾ ਰਸਤਾ ਹੀ ਨਹੀਂ ਦਿਖ ਰਿਹਾ। ਇਹ ਅੱਜ ਹਾਲਾਤ ਪੰਜਾਬ ਦੇ ਬਣੇ।
ਬਿਲਕੁਲ, ਪੁਲਿਸ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਨੇ, ਚਾਹੇ ਵੱਡੇ ਆਫੀਸਰ ਨੇ ਚਾਹੇ ਛੋਟੇ ਆਫੀਸਰ ਨੇ, ਜਿਹਨੇ 2-2 ਸਾਲ ਹਾਲੇ ਸਰਵਿਸ ਤੇ ਰਹੇ ਨੇ, ਪਹਿਲਾਂ ਹੀ ਜਬਰੀ ਰਿਟਾਇਰਮੈਂਟਾਂ ਲੈ ਰਹੇ ਨੇ।
ਉਹ ਆਪਣੇ ਤੌਰ ਤੇ ਪਹਿਲਾਂ ਹੀ ਛੱਡ ਰਹੇ ਨੇ। ਉਹ ਕਹਿੰਦੇ ਨੇ ਕੋਈ ਨਾ ਕੋਈ ਗਲਤ ਕੰਮ ਕਰਾ ਰਹੇ ਨੇ। ਜਿਹੜੇ ਪਿੰਡਾਂ ਦੇ ਵਿੱਚ ਆਹ ਜਿਹੜੀ ਹੁਣ ਇਲੈਕਸ਼ਨ ਹੋਈ ਆ ਮਾਨ ਸਾਹਿਬ ਲੋਕ ਸਭਾ ਦੀ, ਇਹਦੇ ਵਿੱਚ ਜੋ ਮੈਨੂੰ ਪਤਾ ਲੱਗਿਆ ਉਹਦੇ ਵਿੱਚ ਆਪਣੇ ਹਲਕਾ ਇੰਚਾਰਜਾਂ ਨੂੰ ਇੱਥੋਂ ਤੱਕ ਕਹਿਤਾ ਵੀ ਪਿੰਡਾਂ ਦੇ ਵਿੱਚ ਜਿੰਨੇ ਤੁਸੀਂ ਗਰੁੱਪ ਬਣਾ ਸਕਦੇ ਹੋ। ਉਹਦਾ ਰੀਜਨ ਕੀ? ਕਿਉਂਕਿ ਪਹਿਲਾਂ ਬੰਦੇ ਕੋਈ ਕਾਂਗਰਸੀ ਸੀਗੇ, ਕੋਈ ਅਕਾਲੀ ਦਲ ਨਾਲ ਅਟੈਚ ਸੀਗਾ, ਤੇ ਜਿਹੜੀਆਂ ਵੱਡੀਆਂ ਪਾਰਟੀਆਂ ਇਹੀ ਸੀਗੀਆਂ, ਇਹਨਾਂ ਦੀ ਸਰਕਾਰ ਆਉਂਦੀ ਰਹੀ ਆ, ਚਾਹੇ ਵਿੱਚ ਬੀਜੇਪੀ ਵਾਲੇ ਅਲਾਇੰਸ ਸੀ ਅਕਾਲੀ ਦਲ ਨਾਲ, ਇਹਨਾਂ ਦਾ ਹੈ ਨਹੀਂ ਸੀ। ਇਹਨਾਂ ਨੇ ਹੁਣ ਪਿੰਡਾਂ ਦੇ ਵਿੱਚ ਗਰੁੱਪ ਬਣਾਤੇ ਵੀ ਤਾਂ ਕਿ ਅਸੀਂ ਆਪਣੇ ਬੰਦੇ ਨੂੰ ਖੜੇ ਕਰੀਏ। ਸਰਪੰਚਾਂ ਨੂੰ ਦਬਕੇ ਮਾਰਦੇ ਨੇ, ਥਾਣਿਆਂ ਤੋਂ ਫੋਨ ਕਰਾ ਰਹੇ ਨੇ। ਮੇਰੇ ਪਿੰਡ ਮਾਸਟਰ ਹਾਕਮ ਸਿੰਘ ਆ, ਉਹਨੂੰ ਦਬਕਾ ਮਰਵਾਇਆ। ਇਹ ਇਸ ਤਰ੍ਹਾਂ ਕਿਵੇਂ ਕੰਮ ਚੱਲੂਗਾ?
2.5 ਸਾਲ ਤਾਂ ਲੰਘ ਚੁੱਕੇ ਨੇ, ਬਾਕੀ ਤਾਂ ਸਾਲ ਡੇਢ ਸਾਲ ਰਹਿ ਗਿਆ।
ਉਹ ਤੁਸੀਂ ਦੇਖ ਲਿਓ, 2.5 ਸਾਲ 'ਚ ਹੀ ਮਾਨ ਸਾਹਿਬ ਕੋਈ ਡਿਵੈਲਪਮੈਂਟ ਨਹੀਂ ਹੋਈ। ਤੁਹਾਨੂੰ ਮੈਂ ਇੱਥੇ ਤੁਹਾਡੇ ਚੈਨਲ ਦੇ ਥਰੂ ਮੈਂ ਦਾਅਵੇ ਨਾਲ ਕਹਿਣਾ, ਤੁਸੀਂ ਜਿੱਥੇ ਮਰਜ਼ੀ ਖੜਾ ਕੇ ਮੇਰੀ ਗੱਲ ਦਾ ਇਹ ਆਨਸਰ ਦੇ ਦਿਓ, ਕੋਈ ਬਲਾਕ ਸਮਤੀਆਂ 'ਚ ਪੈਸਾ ਗਿਆ ਹੋਵੇ, ਕੋਈ ਮਿਊਨਿਸਪਲ ਕਮੇਟੀਆਂ ਨੂੰ ਦਿੱਤਾ ਹੋਵੇ, ਕੋਈ ਡਿਵੈਲਪਮੈਂਟ ਦਾ। ਅੱਜ ਇਹ ਕਰਜ਼ੇ ਦੀਆਂ ਗੱਲਾਂ ਕਰਦੇ ਸੀਗੇ ਵੀ ਅਸੀਂ ਕਰਜ਼ਾ ਮੁਕਤ ਕਰਾਂਗੇ, ਇੰਪਲਾਈਜ਼ ਨੂੰ ਕੋਈ ਨੌਕਰੀ ਨਹੀਂ, ਉਹ ਤਨਖਾਹਾਂ ਤੋਂ ਰੋ ਰਹੇ ਨੇ। ਬਿਜਲੀ ਬੋਰਡ ਦਾ ਬੁਰਾ ਹਾਲ ਆ। ਪਿੱਛੇ ਮੀਂਹ ਪੈ ਗਏ ਪਿਛਲੀ ਵਾਰ, ਅਸੀਂ ਬਿਜਲੀ ਬਹੁਤ ਦੇਤੀ, ਹੁਣ ਲੋਕ ਧਰਨੇ ਲਾ ਰਹੇ ਨੇ, ਹੁਣ ਲੋਕ ਧਰਨੇ ਲਾ ਰਹੇ ਨੇ, ਬਿਜਲੀ ਨਹੀਂ ਮਿਲ ਰਹੀ ਹੈਗੀ।
ਪਿਛਲੇ ਦਿਨ ਕਰਜ਼ਾ ਹੀ ਬਹੁਤ ਚੁੱਕਿਆ ਸਰਕਾਰ ਨੇ ਫੇਰ।
ਕਰਜ਼ਾ ਤਾਂ 1 ਲੱਖ ਹਜ਼ਾਰ ਕਰੋੜ ਦੇ ਕਰੀਬ ਇਹ ਲੈ ਕੇ ਜੀ। ਪਿਛਲੇ ਮਹੀਨੇ ਦਾ 5-7 ਦਿਨ ਹੋਏ ਨੇ, ਕਿੰਨਾ ਚੱਲਿਆ, 700 ਕਰੋੜ ਰੁਪਏ ਇਹਨਾਂ ਨੇ ਹੋਰ ਲੈ ਲਿਆ। ਪਰ ਉਹ ਚਲੋ ਸਰਕਾਰ ਨੇ ਕਰਜ਼ਾ ਲੈ ਲਿਆ, ਪਤਾ ਇਹ ਨਹੀਂ ਸਾਨੂੰ ਪਤਾ ਲੱਗਦਾ ਵੀ ਲੱਗ ਕਿੱਥੇ ਰਿਹਾ, ਡਿਵੈਲਪਮੈਂਟ ਤੁਸੀਂ ਮੈਨੂੰ ਦੱਸੋ ਕਿਹੜੇ ਪਿੰਡ 'ਚ ਹੋ ਰਹੀ ਆ?
ਕਿੱਥੇ ਲੱਗ ਰਿਹਾ। ਹੂੰ
ਤੁਸੀਂ ਕਿਸਾਨਾਂ ਦੀਆਂ ਫਸਲਾਂ ਮਰੀਆਂ ਮਾਨ ਸਾਹਿਬ, ਮੈਨੂੰ ਤੁਸੀਂ, ਮੈਂ ਕਿਹਾ ਸੀ, ਮੈਂ ਪਹਿਲਾਂ ਵੀ ਪ੍ਰੈਸ ਦੇ ਵਿੱਚ ਕਿਹਾ ਸੀ ਵੀ ਜੇ ਤੁਸੀਂ ਨੇ ਕਿਸੇ ਨੂੰ ਮੁਆਵਜ਼ਾ ਦਿੱਤਾ, ਇਹ ਕਹਿੰਦੇ ਕੁੱਕੜੀਆਂ ਦੇ ਦੇ ਦਾਂਗੇ, ਬੱਕਰੀਆਂ ਦੇ ਦਾਂ, ਮੱਝਾਂ ਦੇ ਦਾਂ, ਇਹ ਤਾਂ ਕਿਸਾਨਾਂ ਦਾ ਮਖੌਲ ਕੀਤਾ।
ਹੂੰ ਹੂੰ
ਮੈਂ ਕਹਿੰਦਾ ਡੀਸੀ ਆਫਿਸ ਦੇ ਬਾਹਰ ਐਸਡੀਐਮ ਸਾਹਿਬਾਨ ਨੇ ਜਿੰਨੇ ਉੱਥੇ ਜਿਹਦਾ ਮਾਫੀ ਕੀਤਾ ਉੱਥੇ ਲਿਸਟਾਂ ਲਾਉਣ, ਲੋਕਾਂ ਨੂੰ ਪਤਾ ਲੱਗੇ ਵੀ ਕਿਹਨੂੰ ਇਹਨਾਂ ਨੇ ਜਿਹੜਾ ਮੁਆਵਜ਼ਾ ਦਿੱਤਾ ਫਸਲਾਂ ਮਰੀਆਂ ਦਾ, ਕਿਸੇ ਨੂੰ 100 ਰੁਪਏ ਨਹੀਂ ਦਿੱਤਾ।
ਹੂੰ ਬਿਲਕੁਲ, ਤੁਸੀਂ ਚੇਅਰਮੈਨ ਰਹੇ ਹੋ ਪੰਜਾਬ ਦੇ ਜਲ ਸਰੋਤ ਡਿਪਾਰਟਮੈਂਟ ਦੇ। ਜਦੋਂ ਮੌਨਸੂਨ ਦੀ ਬਰਸਾਤ ਆਉਂਦੀ ਸੀ, ਕੱਲ੍ਹ ਇੱਕੋ ਬਰਸਾਤ ਨੇ ਸਾਰੇ ਪੰਜਾਬ ਨੂੰ ਡੁਬੋ ਕੇ ਰੱਖ ਦਿੱਤਾ, ਚਾਹੇ ਤੁਹਾਡੇ ਪਟਿਆਲੇ ਦੀ ਗੱਲ ਕਰ ਲਓ, ਚਾਹੇ ਨਾਭੇ ਦੀ ਗੱਲ ਕਰ ਲਓ। ਤੁਸੀਂ ਨਾਭੇ ਨੂੰ ਬਿਲੋਂਗ ਕਰਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਦੇਖੇ ਨੇ ਤੁਸੀਂ? ਡਰੇਨਾਂ ਦੀ ਸਫਾਈ ਕਦੋਂ ਕਰਵਾਉਂਦੇ ਤੁਹਾਡੀ ਸਰਕਾਰ ਦੇ ਵਿੱਚ?
ਦੇਖੋ ਗੱਲ ਇਹ ਆ, ਜਦੋਂ ਇਹ ਮੌਸਮ ਆਉਂਦਾ ਬਰਸਾਤਾਂ ਦਾ, ਤਾਂ ਇਹਦੀਆਂ ਪਹਿਲਾਂ ਜਿੰਨੇ ਵੀ ਚਾਹੇ ਚੋਏ ਨੇ, ਚਾਹੇ ਛੋਟੇ ਸੂਏ ਨੇ, ਚਾਹੇ ਖਾਲਾਂ ਨੇ, ਜਿੰਨੀ ਤੇ ਇਹਦੀ ਸਾਰਿਆਂ ਦੀ ਸਫਾਈ ਹੁੰਦੀ ਸੀ ਬਕਾਇਦਾ।
ਹੂੰ ਹੂੰ ਹੂੰ
ਇਸ ਵਾਰ ਡਰੇਨ ਦਾ ਇੰਨਾ ਬੁਰਾ ਹਾਲ ਹੋਇਆ, ਤੁਸੀਂ ਦੇਖੋ ਕਿਤੇ ਵੀ ਪਾਣੀ ਦੀ ਨਿਕਾਸੀ ਨਹੀਂ। ਕੱਲ੍ਹ ਮੀਂਹ ਪਿਆ, ਤੁਸੀਂ ਦੇਖੋ ਲੋਕਾਂ ਦੇ ਘਰਾਂ 'ਚ ਵੜਿਆ ਫਿਰਦਾ ਸੀ ਪਾਣੀ, ਇੱਥੇ ਸਾਡੇ ਇੰਨਾ ਜ਼ਿਆਦਾ ਪਾਣੀ ਸੀਗਾ।
ਹੂੰ ਹੂੰ
ਇਸ ਵਾਰ ਤਾਂ ਇਹ ਲੱਗ ਰਿਹਾ ਵੀ ਪਿੰਡਾਂ 'ਚ ਨਾ ਵੜ ਜੇ ਪਾਣੀ, ਕਿਉਂਕਿ ਕਿਤੇ ਵੀ ਇਹਨਾਂ ਨੇ ਸਫਾਈ ਦਾ ਜਿਹੜਾ ਪ੍ਰਬੰਧ ਨਹੀਂ ਕੀਤਾ ਹੈਗਾ, ਇਹਨਾਂ ਦਾ ਉਸ ਪਾਸੇ ਧਿਆਨ ਹੀ ਨਹੀਂ ਗਿਆ।
ਹੂੰ ਹੂੰ ਧਿਆਨ ਨਹੀਂ ਗਿਆ।
ਇਹ ਸਿਰਫ ਗੱਲਾਂ ਤੱਕ ਨੇ, ਅਸੀਂ ਟੇਲ 'ਤੇ ਪਾਣੀ ਪਹੁੰਚਾਤਾ, ਕਿੱਥੇ?
ਹੂੰ ਹੂੰ
ਮੈਨੂੰ ਤਾਂ ਸਮਝ ਨਹੀਂ ਆਉਂਦਾ ਕਿੱਥੇ ਪਹੁੰਚਾਤਾ ਇਹਨਾਂ ਨੇ ਪਾਣੀ।
ਹੂੰ
ਉਹ ਗੱਲਾਂ ਨੇ, ਲੋਕ ਤਾਂ ਤਰਾਹ ਤਰਾਹ ਕਰਦੇ ਨੇ।
ਹੂੰ
ਇਹ ਜ਼ਿਆਦਾ ਜਿਹੜੀ ਮਾਨ ਸਾਹਿਬ ਇਹ ਹੈ ਉੱਪਰਲੇ ਫਾਜ਼ਿਲਕਾ ਮੁਕਤਸਰ ਵੱਲ ਜਿਹੜਾ ਉੱਪਰਲਾ ਕੰਡੀ ਏਰੀਆ ਵੱਸਦਾ, ਉੱਪਰ ਨਿਕਲਦਾ ਅੰਮ੍ਰਿਤਸਰ ਕੰਨੀ ਨੂੰ, ਉੱਥੇ ਬਹੁਤ ਜ਼ਿਆਦਾ ਜਿਹੜੀ ਪਾਣੀ ਦੀ ਜਿਹੜੀ ਖਾਲਿਆਂ ਦੇ ਵਿੱਚ ਜ਼ਰੂਰਤ ਆ ਜ਼ਿਮੀਂਦਾਰਾਂ ਨੂੰ।
ਹੂੰ ਹੂੰ ਹੂੰ
ਪਰ ਮੈਨੂੰ ਤਾਂ ਐਤਕੀ ਜਿੰਨਾ ਐਤਕੀ ਸਿਸਟਮ ਹਿੱਲਿਆ, ਆਪਾਂ ਇਕੱਲੇ ਇਹਦੀ ਕੀ ਗੱਲ ਕਰਦੇ ਹਾਂ, ਸਾਰਾ ਹੀ ਮਾਨ ਸਾਹਿਬ ਪੰਜਾਬ ਲਾਵਾਰਸ ਹੋਇਆ ਪਿਆ,
ਲਾਵਾਰਸ ਹੋ ਚੁੱਕਿਆ ਪੰਜਾਬ।
ਜੋ ਹਾਲਾਤ।
ਕਾਂਗਰਸ ਕਿਸ ਤਰ੍ਹਾਂ ਦੇਖ ਰਹੀ ਆ? ਕਾਂਗਰਸ ਵੀ ਕਿਤੇ ਨਾ ਕਿਤੇ ਚੁੱਪ ਬੈਠੀ ਹੈ ਪੰਜਾਬ 'ਚ।
ਨਹੀਂ, ਕਾਂਗਰਸ ਜਿਹੜੀ ਆਪਣੀ ਪੂਰੀ ਬਾਖੂਬੀ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ, ਉਹ ਪੂਰੀ ਹਰ ਮੁੱਦੇ ਨੂੰ ਉਠਾ ਰਹੇ ਨੇ।
ਹੂੰ ਹੂੰ
ਸਾਡੇ ਐਲਓਪੀ ਦੇ ਲੀਡਰ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹ ਵੀ ਪੂਰੀ ਵਿਰੋਧੀ ਧਿਰ ਦਾ ਜਿਹੜਾ ਇਹ ਭੂਮਿਕਾ ਬਹੁਤ ਚੰਗੀ ਤਰ੍ਹਾਂ ਨਿਭਾ ਰਹੇ।
ਹੂੰ
ਪਰ ਗੱਲ ਤਾਂ ਮਾਨ ਸਾਹਿਬ ਉੱਥੇ ਹੀ ਆ, ਚਾਹੇ ਮੈਂ ਕਹਿਣਾ ਚਾਹੇ ਕਿਸੇ ਨੇ ਹੋਰ ਨੇ ਕਹਿਣਾ, ਕਹਿਣਾ ਤਾਂ ਸਰਕਾਰ ਨੂੰ ਹੈ ਨਾ।
ਹੂੰ ਹੂੰ
ਸਰਕਾਰ ਦੇ ਕੋਲ ਹੈ ਕੁਛ ਨਹੀਂ, ਸਰਕਾਰ ਕੋਲ ਨੇ ਚੁਟਕਲੇ, ਉਹ ਗੱਲਾਂ ਸੁਣਾ ਸੁਣਾ ਕੇ ਕਾਂਗਰਸ ਨੇ ਇਹ ਕੀਤਾ, ਅਕਾਲੀਆਂ ਨੇ ਇਹ ਕੀਤਾ, ਇਹਨਾਂ ਨੇ 2.5 ਸਾਲ ਇਹ ਕੱਢਤੇ, ਇਹਨਾਂ ਨੇ ਕੀ ਕੀਤਾ, ਵੀ ਤੁਸੀਂ ਕੀ ਕੀਤਾ ਉਹ ਲੋਕਾਂ ਨੂੰ ਦੱਸੋ।
ਹੂੰ ਹੂੰ
ਲੋਕ ਹੁਣ ਇੱਕੋ ਗੱਲ ਸੁਣਨੀ ਚਾਹੁੰਦੇ ਨੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀ ਕੀਤਾ, ਕੀ ਡਿਵੈਲਪਮੈਂਟ ਕੀਤੀ।
ਹੂੰ ਹੂੰ ਹੂੰ
ਇਹ ਹੁਣ 2.5 ਸਾਲ ਤਾਂ ਕੱਢਤੇ, ਮਤਲਬ ਜਿਹੜਾ 2 ਸਾਲ ਰਹਿ ਗਏ ਉਹ ਵੀ ਐਸੇ ਗੱਲਾਂ 'ਚ ਕੱਢ ਦੇਣਗੇ, ਚੁਟਕਲਿਆਂ ਦੇ ਵਿੱਚ।
ਬਿਲਕੁਲ, ਨਾ ਹੁਣ ਤੱਕ ਕਾਰਪੋਰੇਸ਼ਨ, ਨਾ ਜ਼ਿਲ੍ਹਾ ਪ੍ਰੀਸ਼ਦ, ਨਾ ਪੰਚਾਇਤਾਂ ਦੀਆਂ ਚੋਣਾਂ, ਨਾ ਬਲਾਕ ਸੰਮਤੀ ਦੀਆਂ ਚੋਣਾਂ, ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੀ ਸਰਕਾਰ ਜਦੋਂ ਬਣੀ ਸੀ 17 ਦੇ ਵਿੱਚ, ਸਮਾਂ ਰਹਿੰਦੇ ਨਾਲ ਹੋਈਆਂ ਸੀ ਚੋਣਾਂ?
ਬਿਲਕੁਲ ਬਿਲਕੁਲ। ਜਿਹੜੀਆਂ ਵੀ ਚਾਹੇ ਕਾਰਪੋਰੇਸ਼ਨ, ਚਾਹੇ ਮਿਊਨਿਸਪਲ ਕਮੇਟੀ ਹੋਵੇ, ਚਾਹੇ ਨਗਰ ਪੰਚਾਇਤ ਹੋ ਗਈ, ਚਾਹੇ ਪੰਚਾਇਤਾਂ ਹੋ ਗਈਆਂ। ਅੱਜ ਜਿਹੜੀਆਂ ਪੰਚਾਇਤਾਂ ਨੇ ਪੰਜਾਬ ਦੀਆਂ, ਉਹਨਾਂ ਨੂੰ ਭੰਗ ਹੋਏ ਨੂੰ ਕਿੰਨੀ ਦੇਰ ਹੋ ਗਿਆ। ਮਾਨਯੋਗ ਹਾਈ ਕੋਰਟ ਨੇ ਹੁਣ ਡਿਸੀਜਨ ਦਿੱਤਾ ਵੀ ਤੁਸੀਂ ਇਹਨਾਂ ਨੂੰ ਸਤੰਬਰ ਤੋਂ, ਉੱਥੇ ਐਫੀਡੇਵਿਟ ਦਿੱਤਾ ਐਡਵੋਕੇਟ ਜਨਰਲ ਸਾਹਿਬ ਨੇ ਵੀ ਅਸੀਂ ਸਤੰਬਰ ਤੱਕ ਜਿਹੜੀਆਂ ਕੰਪਲੀਟ ਕਰਾਵਾਂਗੇ, ਜਦ ਕਿ ਪ੍ਰਬੰਧਕ ਇੰਨਾ ਲੰਮਾ ਸਮਾਂ ਨਹੀਂ ਰੱਖ ਸਕਦੇ, ਇੰਨਾ ਲੰਮਾ ਸਮਾਂ ਨਹੀਂ ਲਾ ਸਕਦੇ ਇਹ। ਇਹਨਾਂ ਨੂੰ ਤੁਸੀਂ ਦੇਖ ਲਓ, ਮੈਨੂੰ ਲੱਗਦਾ ਸਾਲ ਦੇ ਕਰੀਬ ਹੋ ਚੱਲਿਆ ਜਿਹੜੇ ਪ੍ਰਬੰਧਕ ਲੱਗੇ ਨੇ। ਕਾਰਪੋਰੇਸ਼ਨਾਂ ਤਾਂ ਮੈਨੂੰ ਲੱਗਦਾ 1.5 ਸਾਲ ਤੋਂ ਕਰੀਬ ਹੋ ਚੱਲਿਆ ਕਈਆਂ ਨੂੰ ਜਿਹੜੀ ਮਿਆਦ ਖਤਮ ਹੋਈ ਨੂੰ, ਪਰ ਕਿਤੇ ਨਹੀਂ। ਹੁਣ ਪ੍ਰਬੰਧਕ ਕਿੰਨੇ ਮੁਲਾਜ਼ਮ ਨੇ ਮਾਨ ਸਾਹਿਬ ਨਾਭੇ 'ਚ ਬੀਡੀਪੀਓ ਆਫਿਸ ਦੇ ਵਿੱਚ?
ਉੱਥੇ ਬਹੁਤ ਵੱਡੀ ਘਾਟ ਆ।
ਤੇ ਤੁਸੀਂ ਉੱਥੇ, ਮੈਂ ਉਹਦਾ ਬਲਾਕ ਸੰਮਤੀ ਨਾਭੇ ਦਾ ਚੇਅਰਮੈਨ ਰਿਹਾ, ਮੇਰੇ ਵੇਲੇ ਸੀਗੇ 168 ਵਿਲੇਜ, ਹੁਣ ਮੈਨੂੰ ਲੱਗਦਾ 136 ਨੇ ਜਿਹੜੇ ਹੁਣ ਨੇ। ਤੇ ਤੁਸੀਂ ਉੱਥੇ ਇੰਨੀਆਂ ਪੰਚਾਇਤਾਂ ਨੂੰ ਚਾਰ ਬੰਦੇ ਕਿਵੇਂ ਕੰਟਰੋਲ ਕਰਨਗੇ ਜੀ?
ਨਹੀਂ ਕਰ ਸਕਦੇ।
ਬਿਲਕੁਲ ਨਹੀਂ। ਪਿੰਡਾਂ ਦਾ ਤਾਂ ਕੰਮ ਜਮੀ ਠੱਪ ਪਿਆ। ਇਹਨਾਂ ਨੂੰ ਬਹੁਤ ਜਲਦੀ ਕਰਾਉਣੀਆਂ ਚਾਹੀਦੀਆਂ ਨੇ, ਪਰ ਆਪਣੇ ਆਪ ਤੇ ਵਿਸ਼ਵਾਸ ਹੀ ਨਹੀਂ ਇਹਨਾਂ ਨੂੰ। ਇਹ ਕਹਿੰਦੇ ਨੇ ਪਹਿਲਾਂ ਅਸੀਂ ਪਿੰਡਾਂ 'ਚ ਗਰੁੱਪ ਬਣਾ ਲਈਏ, ਫਿਰ ਅਸੀਂ ਸਰਪੰਚਾਂ ਦੀ ਜਿਹੜੀ ਚੋਣ ਕਰਾਵਾਂਗੇ। ਅਜੇ ਇਹਨਾਂ ਨੂੰ ਆਪਣੇ ਕੈਂਡੀਡੇਟਾਂ ਦਾ ਨਹੀਂ ਪਤਾ। ਹੁਣ ਮਾਨ ਸਾਹਿਬ ਨੇ ਇੱਕ ਹੋਰ ਹਾਸੋਹੀਣੀ ਗੱਲ ਕੀਤੀ, ਕਹਿੰਦੇ ਜੀ ਅਸੀਂ ਆਪਣੇ ਚੋਣ ਨਿਸ਼ਾਨ ਤੇ ਜਿਹੜੀ ਇਸ ਵਾਰ ਪੰਚਾਇਤਾਂ ਦੀ ਚੋਣ ਕਦੋਂ ਹੋਈ ਹੈ ਜੀ?
ਹੋਈ ਨਹੀਂ ਕਦੇ ਵੀ।
ਨੋ ਨੋ, ਕੱਲੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਹੁੰਦੀ ਹੈ ਤੇ ਕਾਰਪੋਰੇਸ਼ਨ ਹੁੰਦੀ ਹੈ, ਪੰਚਾਇਤਾਂ ਦੀ ਕਦ ਹੋਈ ਹੈ? ਕਦੇ ਵੀ ਨਹੀਂ ਹੋਈ। ਤੇ ਮੈਂ ਸਾਡੇ ਪਰਿਵਾਰ ਨੂੰ ਹੋ ਗਿਆ 40 ਸਾਲ ਦਾ ਸਰਪੰਚੀ ਨੂੰ, ਮੈਂ 10 ਸਾਲ
ਜਿਹੜੀ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣਾਂ ਨਹੀਂ ਕਦੇ ਹੋਈਆਂ?
ਨਹੀਂ ਨਹੀਂ ਨਹੀਂ, ਨਹੀਂ ਹੋਈਆਂ, ਨੋ।
ਇਹ ਕੀ ਕਹਿੰਦੇ ਹੁੰਦੀਆਂ ਸੀ?
ਇਹ ਤਾਂ ਹੀ ਬਿਆਨ ਦਿੱਤਾ। ਪਤਾ ਨਹੀਂ ਹੁਣ ਕਿਹੜੇ ਉਹ ਦਿਨ ਚ ਕੀਤੀ ਹੈ ਗੱਲ ਕਿ ਰਾਤ ਨੂੰ ਕੀਤੀ ਆ। ਉਹ ਕਹਿੰਦੇ ਵੀ ਚੋਣ ਨਿਸ਼ਾਨ ਤੇ ਨਹੀਂ ਲੜੇ, ਪੰਚਾਇਤਾਂ ਤਾਂ ਕਦੇ ਹੋਈ।
ਬਿਲਕੁਲ। ਲਾਸਟ ਸਵਾਲ ਆ, ਦਿੱਲੀ ਦੇ ਜਿਹੜੇ ਸਿੱਖਿਆ ਮੰਤਰੀ ਨੇ ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਮਿਲੀ ਆ, ਕਹਿੰਦੇ ਪੰਜਾਬ ਦੇ ਆਗੂ ਬੜੇ ਖੁਸ਼ ਨੇ।
ਪੰਜਾਬ ਦੇ ਆਗੂ ਉਹਨੇ ਮਤਲਬ 18 ਮਹੀਨੇ ਦੇ ਕਰੀਬ ਅੰਦਰ ਰਹਿ ਕੇ ਆਏ ਨੇ। 18 ਮਹੀਨਿਆਂ ਬਾਅਦ ਜ਼ਮਾਨਤ ਹੋਈ ਆ। ਸੀਐਮ ਸਾਹਿਬ ਉੱਥੇ ਦਿੱਲੀ ਦੇ ਕੇਜਰੀਵਾਲ ਸਾਹਿਬ, ਉਹ ਹਜੇ ਅੰਦਰ ਬੈਠੇ ਨੇ। ਕਾਹਦੀਆਂ ਖੁਸ਼ੀਆਂ ਮਨਾਉਂਦੇ ਨੇ? ਇਹਨਾਂ ਦੇ ਇੱਕ ਹੋਰ ਮੰਤਰੀ ਉਹ ਜੈਨ ਸਾਹਿਬ, ਉਹ ਅੰਦਰ ਬੈਠੇ ਨੇ। ਇਹ ਕਾਹਦੀਆਂ ਖੁਸ਼ੀਆਂ ਨੇ ਜੀ? ਤੁਸੀਂ ਐਜੂਕੇਸ਼ਨ ਦੀ ਗੱਲ ਕਰਦੇ ਹੋ, ਪੰਜਾਬ ਦੇ ਵਿੱਚ ਜਦੋਂ ਸਾਡੀ ਕਾਂਗਰਸ ਦੀ ਸਰਕਾਰ ਸੀ, ਚੰਨੀ ਸਾਹਿਬ ਮੁੱਖ ਮੰਤਰੀ ਸੀ, ਤਕਰੀਬਨ 129 ਸਕੂਲ ਜਿਹੜੇ ਅਪਗ੍ਰੇਡ ਹੋਏ ਸੀ ਤੇ ਉਹ ਸਕੂਲਾਂ ਦੇ ਵਿੱਚ 8-8 ਮਹੀਨੇ ਮਾਨ ਸਾਹਿਬ ਕਲਾਸਾਂ ਵੀ ਲੱਗ ਲਈਆਂ ਬੱਚਿਆਂ ਨੂੰ। ਸਕੂਲ ਜਿਹੜੇ ਅਪਗ੍ਰੇਡ ਹੋਏ, ਮੇਰੇ ਪਿੰਡ 8ਵੀਂ ਤੋਂ 10th ਤੱਕ ਹੋਇਆ, ਉਹਦੇ ਚ 9ਵੀਂ ਦੀਆਂ ਕਲਾਸਾਂ ਲੱਗ ਲਈਆਂ, ਫੀਸਾਂ ਭਰਤੀਆਂ ਬੱਚਿਆਂ ਨੇ। ਇਹ ਸਰਕਾਰ ਆ ਗਈ, ਇਹਨਾਂ ਨੇ ਆ ਕੇ 129 ਉਹ ਵਿਡਰਾ ਕਰ ਲਏ।
ਇੱਕ ਇਹ ਕਿਹੜੀ ਹੈ ਜੀ, ਦੱਸੋ ਮੈਨੂੰ ਤੁਸੀਂ। ਤੁਸੀਂ ਡਿਸਪੈਂਸਰੀਆਂ ਦੀ, ਇਹ ਹੈਲਥ ਦੀ ਗੱਲ ਕਰਦੇ ਨੇ, ਅਸੀਂ ਜੀ ਮੁਹੱਲਾ ਕਲੀਨਿਕ ਬਣਾਤੇ। ਉਹ ਬਹੁਤ ਸੋਹਣੀਆਂ ਪਹਿਲਾਂ ਡਿਸਪੈਂਸਰੀਆਂ ਚੱਲ ਰਹੀਆਂ ਸੀ, ਉਹਨਾਂ ਦਾ ਵੀ ਬੇੜਾ ਗਰਕ ਕਰਤਾ।
ਬਿਲਕੁਲ।
ਉਹ ਵੀ ਖਾਲੀ ਪਈਆਂ ਨੇ। ਜਿਹੜੇ ਮੁਹੱਲਾ ਕਲੀਨਿਕ ਨੇ, ਉਹ ਵੀ ਉੱਥੇ ਕੀ ਹੈ ਜੀ, ਤੁਸੀਂ ਕਰੋਸਿਨ ਦੀ ਗੋਲੀ ਲੈ ਲਓ ਜੀ, ਐ ਤੁਸੀਂ ਆਪਣਾ ਬੀਪੀ ਚੈੱਕ ਕਰ ਲਓ ਜੀ, ਤੁਸੀਂ ਆਪਣਾ ਬਲੱਡ ਸ਼ੂਗਰ ਚੈੱਕ ਕਰ ਲਓ। ਬਲੱਡ ਸ਼ੂਗਰ ਦੀ ਕਿੱਡੀ ਕੁ ਤਾਂ ਆਮ ਲੋਕ ਘਰਾਂ 'ਚ ਮਸ਼ੀਨਾਂ ਰੱਖੀ ਬੈਠੇ ਨੇ। ਇਸ ਕਰਕੇ ਅੱਜ ਜਿਹੜਾ ਸਮਾਂ ਤੁਹਾਡੇ ਚੈਨਲ ਦੇ ਥਰੂ ਮੈਂ ਕਹਿਣਾ ਚਾਹੁੰਦਾ ਮਾਨ ਸਾਹਿਬ ਵੀ ਇਹਨੂੰ ਸੀਰੀਅਸ ਹੋ ਕੇ ਜੋ ਹਿੰਦੁਸਤਾਨ ਦੇ ਵਜ਼ੀਰ ਨੇ ਗਡਕਰੀ ਸਾਹਿਬ ਨੇ ਚਿੱਠੀ, ਇਹਦੇ ਨਾਲ ਕਿਤੇ ਪ੍ਰੋਜੈਕਟ ਨਾ ਵਾਪਸ ਹੋ ਜਾਣ। ਐਜੂਕੇਸ਼ਨ ਵੱਲ ਧਿਆਨ ਦੇਣਾ ਚਾਹੀਦਾ, ਹੈਲਥ ਕੰਨੀ ਧਿਆਨ ਦੇਣਾ ਚਾਹੀਦਾ ਤੇ ਲਾਅ ਐਂਡ ਆਰਡਰ ਜਿਹੜਾ ਸਭ ਤੋਂ ਵੱਡਾ ਮੁੱਦਾ, ਉਹਦੇ ਤੇ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੈ।
ਬਹੁਤ ਬਹੁਤ ਤੁਹਾਡਾ ਸਵਾਗਤ ਹੈ।